ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਟਾਟਾ ਪੁਸ਼ ਨੂੰ ਚਾਰ ਸਾਲਾਂ ਦੇ ਲੋਨ ਤੇ ਖਰੀਦਿਆ ਜਾਵੇ ਤਾਂ ਹਰ ਮਹੀਨੇ ਕਿੰਨੀ ਭਰਨੀ ਪਈ ਕਿਸ਼ਤ? ਟਾਟਾ ਪੰਚ ਭਾਰਤੀ ਬਾਜ਼ਾਰ ਵਿੱਚ ਵਿਕਣ ਵਾਲੀਆਂ ਸਭ ਤੋਂ ਮਸ਼ਹੂਰ ਐਸਯੂਵੀ ਕਾਰਾਂ ਵਿੱਚੋਂ ਇੱਕ ਹੈ। ਇਸ ਟਾਟਾ ਕਾਰ ਦੀ ਬਹੁਤ ਮੰਗ ਹੈ। ਟਾਟਾ ਪੰਚ ਦੀ ਐਕਸ ਸ਼ੋਅਰੂਮ ਕੀਮਤ ਪੰਜ ਪੁਆਇੰਟ ਪੰਜਾਹ ਲੱਖ ਤੋਂ ਸ਼ੁਰੂ ਹੁੰਦੀ ਹੈ ਅਤੇ ਨੌਂ ਪੁਆਇੰਟ ਤੀਹ ਲੱਖ ਤੱਕ ਜਾਂਦੀ ਹੈ। ਟਾਟਾ ਪੰਚ ਦਾ ਸਭ ਤੋਂ ਸਸਤਾ ਮਾਡਲ ਪਿਊਰ ਹੈ। ਜੇ ਤੁਸੀਂ ਪੂਰੀ ਅਦਾਇਗੀ ਨਾਲ ਬੇਸ ਮਾਡਲ ਖਰੀਦਣ ਵਿੱਚ ਅਸਮਰੱਥ ਹੋ, ਤਾਂ ਤੁਸੀਂ ਕਾਰ ਨੂੰ ਲੋਨ ਤੇ ਵੀ ਲੈ ਸਕਦੇ ਹੋ। ਤੁਸੀਂ ਪੰਚ ਦੇ ਇਸ ਵੇਰੀਐਂਟ ਨੂੰ ਖਰੀਦਣ ਲਈ ਚਾਰ ਪੁਆਇੰਟ ਪਚਾਨਵੇਂ ਲੱਖ ਦਾ ਲੋਨ ਪ੍ਰਾਪਤ ਕਰ ਸਕਦੇ ਹੋ। ਟਾਟਾ ਪੰਚ ਨੂੰ ਖਰੀਦਣ ਲਈ ਪਚਵੰਜਾ ਹਜ਼ਾਰ ਦੀ ਡਾਊਨ ਪੇਮੈਂਟ ਦੀ ਲੋੜ ਹੁੰਦੀ ਹੈ। ਜੇ ਤੁਸੀਂ ਵੱਧ ਡਾਊਨ ਪੇਮੈਂਟ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਵਧੇਰੇ ਲਾਭ ਹੋ ਸਕਦਾ ਹੈ। ਇਸ ਨਾਲ ਮਹੀਨਾਵਾਰ ਕਿਸ਼ਤ ਦੀ ਰਕਮ ਘੱਟ ਜਾਵੇਗੀ। ਡਾਊਨ ਪੇਮੈਂਟ ਕਰਨ ਤੋਂ ਬਾਅਦ ਤੁਹਾਨੂੰ ਹਰ ਮਹੀਨੇ ਈਐਮਆਈ ਦੇ ਰੂਪ ਵਿੱਚ ਇੱਕ ਨਿਸ਼ਚਿਤ ਰਕਮ ਦਾ ਭੁਗਤਾਨ ਕਰਨਾ ਪਵੇਗਾ। ਇੱਕ ਵਾਰ ਸਾਰੀਆਂ ਈਐਮਆਈ ਕਿਸ਼ਤਾਂ ਦਾ ਭੁਗਤਾਨ ਹੋ ਜਾਣ ਤੋਂ ਬਾਅਦ ਕਾਰ ਪੂਰੀ ਤਰ੍ਹਾਂ ਤੁਹਾਡੀ ਹੋ ਜਾਵੇਗੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।